ਤੁਸੀਂ ਦੇਖ ਰਹੇ ਹੋ Star News ਅਠਾਰਾਂ ਚੈਨਲ। ਅੱਜ ਤੁਹਾਡੇ ਅੱਗੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ। ਸ਼੍ਰੀ ਬਲਰਾਮ ਦਹੀਆ ਨੂੰ ਸਰਦਾਰ ਹਰਬੰਸ ਸਿੰਘ ਜੀ ਚੇਅਰਮੈਨ, ਯੂਟੀ ਚੰਡੀਗੜ੍ਹ ਸੁਬੋਰਦੀਨੇਟ ਸਰਵਿਸ ਫੈਂਡਰੇਸ਼ਨ ਵੱਲੋਂ ਜਨਰਲ ਸੈਕਟਰੀ ਚੁਣੇ ਜਾਣ ਤੇ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਦੇ ਸੀਨੀਅਰ ਆਗੂ ਪ੍ਰਵੀਨ ਟਾਂਕ ਅਤੇ ਆਗੂਆਂ ਵੱਲੋਂ ਫੇਸ ਸੱਤ ਦੀਆਂ ਲਾਈਟਾਂ ਤੇ ਚੱਲ ਰਹੇ ਮੋਰਚੇ ਤੇ ਸਨਮਾਨਿਤ ਕੀਤਾ ਗਿਆ ਤੇ ਸਮੂਹ ਆਗੂਆਂ ਨੇ ਉਹਨਾਂ ਨੂੰ ਮੁਬਾਰਕਬਾਦ ਦਿੱਤੀ। ਇਸ ਮੌਕੇ ਗੁਰਮੁਖ ਸਿੰਘ ਟੋਲਣ ਮਾਜਰਾ, ਸ਼੍ਰੀ ਵੇਦ ਪ੍ਰਕਾਸ਼ ਆਦੀਵਾਲ, ਕਰਮਜੀਤ ਸਿੰਘ ਆਹਨ ਖੇੜੀ, ਹਰਪਾਲ ਸਿੰਘ, ਮੁਖਤਿਆਰ ਸਿੰਘ ਕਕਰਾਲਾ ਆਦਿ ਹਾਜ਼ਰ ਹੋਏ। ਆਓ ਦੇਖਦੇ ਹਾਂ ਉਸ ਮੌਕੇ ਦੀ ਖਾਸ ਰਿਪੋਰਟ।
ਬਹੁਤ ਹੀ ਸਤਿਕਾਰਯੋਗ ਸਾਥੀਓ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ ਬੜਾ ਖੁਸ਼ੀ ਦਾ ਦਿਨ ਹੈ ਕਿ ਸਾਡਾ ਟਰਾਈ ਸਿਟੀ 'ਚ ਜਿਹੜੀ ਇੱਕ ਸੌ ਤਰੇਹਠ ਜਥੇਬੰਦੀਆਂ, ਜਿਹਦੇ 'ਚ ਪੰਜਾਬ ਯੂਟੀ ਇੰਪਲਾਈ ਬੱਸ ਔਰ ਕੰਡਕਟਰ ਯੂਨੀਅਨ ਦੇ ਜਿਹੜੇ ਪ੍ਰਧਾਨ ਹੈ ਬਲਰਾਜ ਜੀ, ਜਿਹਨੂੰ ਨੇ ਯੂਟੀ ਫੈਡਰੇਸ਼ਨ ਵੱਲੋਂ ਪੰਜਾਬ ਦਾ ਯੂਟੀ ਦਾ ਸੈਕਟਰੀ ਚੁਣਿਆ ਗਿਆ। ਅੱਜ ਮੋਹਾਲੀ ਮੋਰਚਾ ਜਿਹੜਾ ਪਿਛਲੇ ਕਈ ਦਿਨਾਂ ਤੋਂ ਚੱਲ ਰਿਹਾ, ਸਾਰੇ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਬਲਰਾਜ ਸਿੰਘ ਦਾ ਅੱਜ ਭਰਵਾਂ ਸਵਾਗਤ ਹੈ। ਹੁਣੇ ਹੁਣੇ ਇੱਕ ਘੰਟੇ ਪਹਿਲਾਂ ਰਾਤ ਨੂੰ ਅੱਠ ਵਜੇ ਇਹਨਾਂ ਦੀ ਨਿਯੁਕਤੀ ਹੋਈ ਹੈ। ਅੱਜ ਮੋਹਾਲੀ ਵਿਖੇ ਇਹਨਾਂ ਦਾ ਭਰਵਾਂ ਸਵਾਗਤ ਹੈ। ਸਾਡੇ ਨਾਲ ਜਿੰਨੇ ਵੀ ਸਾਡੇ ਜਥੇਬੰਦੀਆਂ ਦੇ ਪ੍ਰਧਾਨ ਹੈ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਬਲਰਾਜ ਸਿੰਘ ਦਹੀਆ ਦਾ ਸਵਾਗਤ ਕਰਿਆ ਜਾਵੇ। ਆਓ ਜੀ ਸੁਰੇਸ਼ ਸਾਹਿਬ। ਅੱਜ ਅਸੀਂ ਪੂਰੇ ਹੀ ਪੰਜਾਬ ਦੀ ਜਿੰਨੀ ਵੀ ਜਥੇਬੰਦੀਆਂ ਹੈ, ਖਾਸ ਕਰਕੇ ਟਰਾਈ ਸਿਟੀ 'ਚ ਬਲਰਾਜ ਸਿੰਘ ਨੂੰ ਅੱਜ ਜਿਹੜਾ ਜਨਰਲ ਸੈਕਟਰੀ ਚੁਣਿਆ ਗਿਆ ਹੈ। ਆਉਣ ਵਾਲੇ ਟਾਈਮ 'ਚ ਗਰੀਬਾਂ ਦੀ, ਮਜ਼ਲੂਮਾਂ ਦੀ, ਜਿਹੜੇ ਡਰਾਈਵਰ, ਕੰਡਕਟਰ ਔਰ ਜਿੰਨੇ ਵੀ ਸਮਾਜ ਦੀ ਜਥੇਬੰਦੀ ਹੈ, ਉਹਨਾਂ ਦੀ ਲੜਾਈ ਲੜ ਰਹੀ, ਇਹਨਾਂ ਨੂੰ ਅੱਜ ਨਿਰਧਾਰਕ ਫੌਜੀ ਦਾ ਐਲਾਨ ਅਸੀਂ ਕਰਿਆ ਹੈ। ਇਹ ਨਾ ਡਰਨ ਵਾਲੇ ਹੈ, ਨਾ ਵਿਕਣ ਵਾਲੇ ਹੈ। ਔਰ ਅੱਜ ਬਹੁਤ ਵਧੀਆ ਇੱਕ ਗੱਲ ਹੈ ਕਿ ਜਿਵੇਂ ਚੰਡੀਗੜ੍ਹ 'ਚ ਸੇਮ ਪੇ ਸੇਮ ਸਕੇਲ ਦਾ ਜਿਹੜਾ ਅਨਾਉਂਸ ਹੋਇਆ, ਉਸੇ ਤਰ੍ਹਾਂ ਸਾਰੀ ਜਥੇਬੰਦੀਆਂ, ਜਿਵੇਂ ਚਾਹੇ ਉਹ ਡਰਾਈਵਰ ਹੈ, ਚਾਹੇ ਉਹ ਸਵੀਪਰ ਹੈ, ਚਾਹੇ ਉਹ ਕਲਰਕ ਹੈ, ਸੇਮ ਪੇ ਸੇਮ ਸਕੇਲ ਜਿਵੇਂ ਪੀਜੀਆਈ 'ਚ ਅਨਾਉਂਸ ਹੋਇਆ, ਅਸੀਂ ਉਹਦਾ ਸਵਾਗਤ ਕਰਦੇ ਆ ਔਰ ਆਉਣ ਵਾਲੀ ਜਥੇਬੰਦੀਆਂ ਨੂੰ ਬੇਨਤੀ ਕਰਦੇ ਆ ਕਿ ਤੁਸੀਂ ਵੀ ਸੰਘਰਸ਼ ਕਰਕੇ ਚੰਡੀਗੜ੍ਹ ਵਰਗੇ ਸ਼ਹਿਰ 'ਚ ਸੇਮ ਪੇ ਸੇਮ ਕੰਮ, ਸੇਮ ਸਕੇਲ ਅਸੀਂ ਲਾਗੂ ਕਰਾਉਣਾ ਜਿਵੇਂ ਪੀਜੀਆਈ ਚ ਕਰਾਇਆ। ਅਸੀਂ ਯੂਟੀਐਸਐਸ ਫੈਡਰੇਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਖਾਸ ਕਰਕੇ ਐਸਸੀ ਬੀਸੀ ਮਹਾਪੰਚਾਇਤ ਵੱਲੋਂ ਬਲਰਾਜ ਸਿੰਘ ਦਾ ਸਵਾਗਤ ਕਰਦੇ ਹਾਂ ਕਿ ਤੁਸੀਂ ਕੰਮ ਕਰੋ, ਸਾਰਾ ਦੇਸ਼ ਤੁਹਾਡੇ ਨਾਲ ਹੈ।
मैं बलराज दहिया, एसएस फेडरेशन जनरल सेक्रेटरी, अब सभी पंजाब की सभी जत्थेबंदियों का स्वागत करता हूं, जो इन्होंने मेरा इतना मान सम्मान किया रात को, और मैं इनका दिल से आभारी रहूंगा।
जहां भी जहां भी जहां।
धन्यवाद। जहाँ जहाँ भी मेरे को ये बुलाएंगे, मैं तत्पर तैयार रहूंगा। धन्यवाद।